ਅੰਮ੍ਰਿਤਸਰ ਦਾ ਪਿੰਡ ਰਸੂਲਪੁਰ ਕਲਰਾਂ ਬਣਿਆ ਜੰਗ ਦਾ ਮੈਦਾਨ। ਮੌਕੇ ਦੀਆਂ ਵੀਡੀਓਜ਼ ਆਈਆਂ ਸਾਹਮਣੇ। ਮੰਦਰ ਦੀ ਦੀਵਾਰ ਤੇ ਪਲਸਤਰ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਵਧਿਆ ਵਿਵਾਦ। ਮਾਮਲਾ ਹੈ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਅਧੀਨ ਪੈਂਦੇ ਪਿੰਡ ਰਸੂਲਪੁਰ ਕਲਰਾਂ ਦਾ, ਜਿੱਥੇ ਇੱਕ ਪੰਡਤ ਵੱਲੋਂ ਦੀਵਾਰ ਪਲਸਤਰ ਕਰਵਾਉਣ ਤੇ ਦੋ ਧਿਰਾਂ ਵਿਚਾਲੇ ਝੜਪ ਹੋ ਗਈ ਹੈ। ਇਸ ਮੌਕੇ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ ਅਤੇ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਜਿਸ ਸੰਬੰਧੀ ਦੇਰ ਰਾਤ ਮਾਮਲਾ ਮੋਹਕਮਪੁਰਾ ਥਾਣੇ ਦੇ ਵਿੱਚ ਪਹੁੰਚਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸੰਬੰਧੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਦੋਨੇ ਧਿਰਾਂ ਨਾਲ ਗੱਲਬਾਤ ਵੀ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ।
ਇੱਕ ਮਿੰਟ ਜੀ, ਆਪਣਾ ਤੇ ਕੀ ਮਾਮਲਾ ਜੀ?
ਮੇਰਾ ਨਾਮ ਸੁਖਜਿੰਦਰ ਕੌਰ ਆ। ਮੇਰੇ ਨਨਾਣਵਈਏ ਦਾ ਮਾਮਲਾ ਹੈਗਾ ਵਾ। ਉੱਥੇ ਇੱਕ ਪੰਡਤ ਰਹਿੰਦਾ ਹੈਗਾ ਵਾ। ਉਹ ਪਹਿਲਾਂ ਜਨਾਨੀਆਂ ਲੈ ਕੇ ਸਾਰੇ ਲੈ ਗਏ, ਕੱਲਾ ਘਰ ਹੀ ਉਹਨੂੰ ਘਰ ਪੈ ਗਏ। ਬਾਰਾਂ ਸਾਲਾਂ ਦੀ ਉਹਦੀ ਕੁੜੀ ਖਿੱਚ ਕੇ ਲੈ ਗਏ ਆ, ਹਨਾ। ਵੀਡੀਓ ਬਣੀਆਂ ਹੈਗੀਆਂ, ਸਾਰੀਆਂ ਵੀਡੀਓ ਵਾਇਰਲ ਹੋਣੀਆਂ ਹੈਗੀਆਂ ਵਾ, ਬਣੀਆਂ ਹੈਗੀਆਂ ਵਾ। ਤਾਂ ਪਰਸੋਂ ਵੀ ਅਸੀਂ ਥਾਣੇ ਦੇ ਵਿੱਚ ਆਏ ਆ, ਸਾਰਾ ਫੈਸਲਾ ਨਿਬੜਿਆ। ਇਹਨਾਂ ਦੀ ਜਨਾਨੀਆਂ ਨੇ ਫੇਰ ਇੱਥੇ ਧਰਨਾ ਲਾ ਕੇ ਸਾਨੂੰ ਗਾਲ ਮੰਦਾ ਕੀਤਾ। ਥਾਣੇ ਚੋਂ ਕਿਸੇ ਪੁਲਿਸ ਵਾਲੇ ਨੇ ਬਾਹਰ ਨਿਕਲ ਕੇ ਨਹੀਂ ਬੋਲਿਆ ਕਿ ਤੁਸੀਂ ਇੰਨਾ ਗੰਦ ਕਿਉਂ ਬੋਲਣ ਡਈਆਂ ਜੀ ਇਹਨਾਂ ਨੂੰ, ਹਨਾ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਹੁਣ ਫੈਸਲਾ ਹੁੰਦਾ, ਐਸਐਚਓ ਸਾਨੂੰ ਟੁੱਟ ਟੁੱਟ ਕੇ ਪੈਣ ਡੇ। ਕਿਉਂ ਪੈਣ ਡੇ ਐਸਐਚਓ ਸਾਹਿਬ ਸਾਨੂੰ ਟੁੱਟ ਟੁੱਟ ਕੇ?
ਨਹੀਂ, ਮਾਮਲਾ ਕੀ ਆ?
ਟੋਟਲ ਮਾਮਲਾ ਕੀ ਹੈ?
ਮਾਮਲਾ ਇਹ ਵੀ ਕੰਧ ਆ ਸਾਡੀ ਜਗ੍ਹਾ ਦੇ ਵਿੱਚ ਉਹਦੀ ਅਹ, ਪੰਡਤ ਦੀ ਕੰਧ ਆ, ਸਾਡੀ ਜਗ੍ਹਾ ਵਾ। ਪੰਡਤ ਕਹਿੰਦਾ ਕਿ ਮੈਂ ਪਲਸਤਰ ਕਰਨਾ, ਦੋ ਦੋ ਫੁੱਟ ਦਾ ਸਾਡਾ ਜਾਣ ਡਿਆ ਵਾ, ਜਗ੍ਹਾ ਜਾਣ ਡਈ ਹੈਗੀ ਆ, ਸਾਡੀ ਜਗ੍ਹਾ ਵਾ। ਅਸੀਂ ਆਪਣੀ ਜਗ੍ਹਾ ਦੇ ਵਿੱਚ ਕਿਸ ਤਰ੍ਹਾਂ ਪਲਸਤਰ ਹੋਣ ਦਈਏ? ਸਾਡੀ ਮਰਜ਼ੀ ਸਹਿਮਤੀ ਨਾਲ ਬੜਾ ਕੁਛ ਹੋ ਜਾਂਦਾ, ਪਰ ਅਸੀਂ ਉਹਨੂੰ ਅਸੀਂ ਉਹਨੂੰ ਉਹ ਵੀ ਤਮਾਸ਼ੀਆਂ ਵਿਖਾਲਣ ਡਿਆ ਹੈਗਾ।
ਕਿਹੜੇ ਥਾਣੇ ਦਾ ਮਾਮਲਾ ਹੈਗਾ ਜੀ?
ਇਹ ਮੋਘ ਮੇਰੇ ਥਾਣੇ ਦਾ ਮਾਮਲਾ ਹੈਗਾ।
ਨਹੀਂ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇੱਕ ਪ੍ਰਾਪਰਟੀ ਨੂੰ ਲੈ ਕੇ ਪਲਸਤਰ ਕਰਨ ਨੂੰ ਲੈ ਕੇ ਹੋਇਆ ਦੋ ਧਿਰਾਂ ਵਿੱਚ?
ਅੱਜ ਹੀ ਇੱਕ ਕੰਧ ਨੂੰ ਪਲਸਤਰ ਕਰਨ ਦਾ ਮਸਲਾ ਜੀ ਇੱਕ, ਜਿਹਦੇ ਵਿੱਚ ਪੰਡਤ ਜੀ ਰਹਿੰਦੇ ਆ ਜੀ, ਉਹ ਆਪਣਾ ਬਣਾ ਰਹੇ ਆ ਹਾਲ ਵਗੈਰਾ ਬਣਾ ਰਹੇ ਆ ਸੰਗਤਾਂ ਵਾਸਤੇ। ਉਹਦੇ ਬਾਰ-ਬਾਰ ਕੰਧ ਉਹ ਪਲਸਤਰ ਕਰਨਾ ਚਾਹੁੰਦੇ ਆ ਤੇ ਜਿਹੜੇ ਦੂਸਰੇ ਪਾਰਟੀ ਆ ਉਹ ਕਹਿ ਰਹੀ ਹੈ ਵੀ ਅਸੀਂ ਨਹੀਂ ਕਰਨ ਦੇਣੀ। ਇਹ ਮਸਲਾ ਹੈਗਾ ਜੀ ਇਹਨਾਂ ਦਾ। ਦੂਸਰੀ
ਆਖਿਰਕਾਰ ਹੋਇਆ ਕੀ ਸੀ? ਕਿਉਂਕਿ ਹੁਣੇ ਰੀਸੈਂਟਲੀ ਕੁਝ ਸਮੇਂ ਪਹਿਲਾਂ ਥਾਣੇ ਦੇ ਬਾਹਰ ਕਹਿੰਦੇ ਜੀ ਚਪੇੜ ਮਾਰੀ ਹੈ ਜੀ, ਧੱਕਾ ਮੁੱਕੀ ਕੀਤੀ ਗਈ ਹੈ।
ਹਾਂਜੀ, ਇਹ ਪੰਡਤ ਜੀ ਕਹਿ ਰਹੇ ਆ ਵੀ ਮੈਂ ਬਾਹਰ ਕਿਤੇ ਫੋਨ ਸੁਣਨ ਜਾ ਰਿਹਾ ਸੀ ਤੇ ਦੂਸਰੀ ਪਾਰਟੀ ਜਸਵਿੰਦਰ ਸਿੰਘ ਪਾਰਟੀ ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਚਪੇੜਾਂ ਵਗੈਰਾ ਮਾਰੀਆਂ।
ਇਹ ਕੀ ਮਾਮਲਾ ਸੀ? ਇਹ?
ਜੋ ਇਸ ਸੰਬੰਧੀ ਇਹਨਾਂ ਕੋਲ ਦਰਖਾਸਤ ਲੈ ਆਇਆ, ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਇੱਕ ਸਰ ਜਸਵਿੰਦਰ ਹੋਣਾ ਲਈ ਜਿਹੜੀ ਪਾਰਟੀ ਹੈ ਉਹ ਇਹ ਗੱਲ ਕਰ ਰਹੀ ਹੈ ਕਿ ਜੀ ਉਹ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਕਿ ਇੱਕ ਲੇਡੀਜ਼ ਵੀ ਇਕੱਲੀ ਸੀ, ਲੜਕੀ ਸੀ, ਉਹਨਾਂ ਦੇ ਵੀ ਗਲ ਪਏ ਆ, ਸਾਡੇ ਵੀ ਗਲ ਪਏ ਆ ਕੇ, ਕੋਈ ਇਸ ਤਰੀਕੇ ਦਾ ਕੋਈ ਮਾਮਲਾ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਨਾ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੂਫ ਮਿਲਿਆ ਸਾਨੂੰ, ਨਾ ਕੋਈ ਇਸ ਤਰ੍ਹਾਂ ਦੀ ਸਾਡੀ ਕੋਈ ਗੱਲ ਸਾਹਮਣੇ ਆਈ।
ਕਹਿ ਰਹੇ ਨੇ ਕਿ ਵੀਡੀਓ ਬਣੀਆਂ ਨੇ, ਸਾਡੇ ਕੋਲ ਵੀਡੀਓਜ਼ ਵਗੈਰਾ ਹੈਗੀਆਂ।
ਵੀਡੀਓ ਇਹਨਾਂ ਦੀ ਬਾਅਦ ਚ ਕੋਈ ਬਾਈਟ ਵਗੈਰਾ ਦਿੰਦਿਆਂ ਦੀ ਬਣੀ ਆ, ਅਦਰਵਾਈਜ਼ ਹੋਰ ਕੋਈ ਵੀਡੀਓ ਨਹੀਂ ਹੈਗੀ ਇਹਨਾਂ ਕੋਲ।
ਤੇ ਇੱਕ ਸਰ ਲੇਡੀਜ਼ ਜਿਹੜੀ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਤੁਸੀਂ ਰਫ ਬਿਹੇਵ ਕਰ ਰਹੇ ਜੀ ਉਹਨਾਂ ਨਾਲ, ਔਰ ਜਿਹੜੇ ਪਰਸਨ ਬੈਠੇ ਹੋਏ ਨੇ ਉਹ ਕਹਿੰਦੇ
ਤੁਹਾਡੀ ਸੁਣਵਾਈ ਨਹੀਂ ਕਰ ਰਹੇ ਕਹਿੰਦੇ।
ਵੇਖੋ ਜੀ, ਵੇਖੋ ਜੀ, ਜੋ ਵੀ ਹੈ ਕਾਰਵਾਈ ਅਸੀਂ ਕਾਨੂੰਨ ਮੁਤਾਬਕ ਕਰਨੀ ਹੈ, ਕਿਉਂਕਿ ਅਸੀਂ ਹਰ ਕਿਸੇ ਨੂੰ ਤਾਂ ਸੈਟੀਸਫਾਈ ਨਹੀਂ ਕਰਾ ਨਹੀਂ ਸਕਦੇ।
ਸਾਡੀ ਸੁਣਵਾਈ ਕੋਈ ਨਹੀਂ ਹੈਗੀ। ਜੀ।
ਜੀ, ਉਹ ਕਹਿੰਦੇ ਜੀ ਰਫ ਬੋਲ ਰਹੇ ਜੀ, ਮੈਂ ਬੜਾ ਖਫਾ ਇਹਨਾਂ ਦਾ।
ਠੀਕ ਹੈ ਨਾ? ਬਿਲਕੁਲ। ਕਿਉਂਕਿ ਜੇ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਉਹਨਾਂ ਤੇ ਤਾਂ ਐਲੀਗੇਸ਼ਨ ਕਰਨਾ ਹੀ ਹੁੰਦਾ ਹੈ, ਇਹਦੇ ਵਿੱਚ ਕਿਹੜੀ ਕੋਈ ਗੱਲ ਹੁੰਦੀ ਹੈ।
ਜੀ।
ਤੇ ਇਹ ਮੰਦਿਰ ਦੀ ਜਗ੍ਹਾ ਹੈ ਕਿ ਕਿਹੜੀ ਜਗ੍ਹਾ ਹੈ ਜਿਨ੍ਹਾਂ ਨੂੰ ਪਲਸਤਰ ਕਰਨਾ ਹੈ?
ਨਹੀਂ, ਇਹ ਇਹਨਾਂ ਨੇ ਆਪ ਦੀ ਜਗ੍ਹਾ ਲਈ ਹੋਈ ਹੈ ਆਪਣੀ, ਉਹਨਾਂ ਨੇ ਬਕਾਇਦਾ ਰਜਿਸਟਰੀ ਹੋਈ ਹੈ।
ਹੂੰ। ਤੇ ਪਲਾਟ ਉਹਨਾਂ ਦਾ ਵੀ ਨਾਲ ਹੈਗਾ ਕੋਈ ਉਹਨਾਂ ਦਾ?
ਉਹ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦਾ ਹੈਗਾ ਵਾ, ਪਰ ਉਹਨਾਂ ਨੇ ਅਜੇ ਤੱਕ ਮੈਨੂੰ ਕੋਈ ਡਾਕੂਮੈਂਟ ਨਹੀਂ ਦਿੱਤੇ।
ਪਲਸਤਰ ਕੋਈ ਨਾ ਕਰਾਉਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ, ਕਿਉਂ ਨਹੀਂ ਕਰਨ ਦੇਣਾ?
ਬਸ ਜੀ, ਇਹਨਾਂ ਦੀ ਟਸ਼ਨਬਾਜ਼ੀ ਚੱਲ ਰਹੀ ਹੈ।